ਤੋ ਹੜ੍ਹ ਤੋਂ ਬਾਅਦ ਵੱਡੇ ਵੱਡੇ ਪਪੂਲਰ ਦੇ ਦਰਖਤ ਜ਼ਮੀਨ ਤੇ ਡਿੱਗੇ ਹੋਏ ਨਜ਼ਰ ਆਏ, ਰਸਤੇ ਟੁੱਟ ਚੁੱਕੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਗਾਰ ਹੀ ਗਾਰ ਨਜ਼ਰ ਆ ਰਹੀ ਹੈ, ਸੰਪਰਕ ਟੁੱਟ ਚੁੱਕਿਆ ਹੈ ਲੋਕਾਂ ਦਾ ਇੱਕ ਦੂਜੇ ਦੇ ਨਾਲ। ਇਹ ਹੜ੍ਹ ਤੋਂ ਬਾਅਦ ਦੀਆਂ ਹੁਣ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਤਸਵੀਰਾਂ ਸਾਹਮਣੇ ਆਉਣਗੀਆਂ, ਉਦੋਂ ਪਤਾ ਲੱਗੇਗਾ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ। ਤਸਵੀਰ ਦੇਖੋ ਤੁਸੀਂ, ਇਹ ਪੈਸੇ ਲਾ ਕੇ ਖਰੀਦੇ ਹੋਏ ਵਾਹਨ ਨੇ ਜੋ ਬੜੀ ਮੁਸ਼ਕਲ ਦੇ ਨਾਲ ਬਣਦੇ ਨੇ ਤੇ ਉੱਥੇ ਸਾਰਾ ਮਾਲ ਦਾ ਨੁਕਸਾਨ ਹੋ ਚੁੱਕਿਆ ਹੈ। ਘਰਾਂ ਦਾ ਨੁਕਸਾਨ, ਮਾਲ ਦਾ ਨੁਕਸਾਨ, ਸੜਕਾਂ ਦਾ ਨੁਕਸਾਨ, ਘਰ ਦਾ ਸਾਰਾ ਸਮਾਨ ਪਾਣੀ ਦੇ ਵਿੱਚ ਰੁੜ ਚੁੱਕਾ ਹੈ। ਰਵੀ ਬਖਸ਼ ਸੇ ਤੇ ਰਵੀ ਬਖਸ਼ ਨਾਲ ਗੱਲਬਾਤ ਕਰਾਂਗੇ, ਅਸੀਂ ਜੁੜਾਂਗੇ, ਹੋਰ ਅਪਡੇਟ ਲਵਾਂਗੇ ਕਿ ਆਖਰ ਕੀ ਕੁਝ ਨੁਕਸਾਨ ਹੋਇਆ ਹੈ, ਕੀ ਕੁਝ ਤਸਵੀਰਾਂ ਕਹਿੰਦੀਆਂ ਨੇ, ਕੀ ਕੁਝ ਅੰਕੜੇ ਕਹਿੰਦੇ ਨੇ। ਫਿਲਹਾਲ ਤੁਹਾਡੀ ਟੀਵੀ ਸਕਰੀਨ ਤੇ ਇਹ Gurdaspur ਤੋਂ ਤਸਵੀਰ ਹੈ, ਮਕੌੜਾ ਪੱਤਣ ਦੀ ਤਸਵੀਰ ਦੇਖ ਸਕਦੇ ਹੋ ਕਿ ਘਰ ਦੇ ਬਾਹਰ, ਘਰ ਦੇ ਅੰਦਰ ਹਾਲਾਤ ਖਰਾਬ ਨੇ। ਤੇ ਰਵੀ ਬਖਸ਼ ਦਾ ਰੁਖ ਕਰਦੇ ਹਾਂ। ਰਵੀ, ਕੀ ਕੁਝ ਹੁਣ ਜਿਵੇਂ ਜਿਵੇਂ ਪਾਣੀ ਉਤਰ ਰਿਹਾ ਹੈ, ਘਰਾਂ ਚੋਂ ਪਾਣੀ ਨਿਕਲ ਰਿਹਾ ਹੈ, ਕੀ ਕੁਝ ਤਬਾਹੀ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਕੀ ਕੁਝ ਅੰਕੜੇ ਕਹਿੰਦੇ ਨੇ?
ਦੇਖੋ, ਤਬਾਹੀ ਦਾ ਮੰਜ਼ਰ ਜਿਹੜਾ ਏ ਉਹ ਪੂਰੀ ਤਰ੍ਹਾਂ ਨਾਲ ਦਿਖਾਈ ਦੇ ਰਿਹਾ ਔਰ ਅਸੀਂ ਖੜੇ ਹਾਂ ਬਿਲਕੁਲ ਮਕੌੜਾ ਪੱਤਨ ਤੇ, ਔਰ ਤੁਸੀਂ ਦੇਖ ਸਕਦੇ ਹੋ ਕਿ ਮਕੌੜਾ ਪੱਤਨ ਦੇ ਉੱਤੇ ਇੱਕ ਕਿਸਾਨ ਵੱਲੋਂ ਜਿਹੜਾ ਇੱਕ ਖੇਤੀਬਾੜੀ ਕਰਦਾ ਹੈ, ਆਪਣੇ ਕਿਸੇ ਪ੍ਰੋਜੈਕਟ ਨੂੰ ਜਿਹੜਾ ਇੱਥੇ ਤਿਆਰ ਕੀਤਾ ਸੀ ਤਾਂ ਜੋ ਕਿ ਲੋਕ ਜਿਹੜੇ ਇੱਥੇ ਆ ਕੇ ਪ੍ਰੀ ਵੈਡਿੰਗ ਸ਼ੂਟਸ ਵਗੈਰਾ ਜਾਂ ਕੁਝ ਹੋਰ ਕਰ ਸਕਦੇ ਨੇ, ਕਿਉਂਕਿ ਇੱਕ ਆਪਣਾ ਕਾਰੋਬਾਰ ਚਲਾਉਣ ਲਈ, ਰੁਜ਼ਗਾਰ ਚਲਾਉਣ ਲਈ ਇੱਥੇ ਇਹ ਜਗ੍ਹਾ ਬਣਾਈ ਸੀ। ਪਰ ਤੁਸੀਂ ਮੰਜ਼ਰ ਵੇਖੋ ਕਿ ਆ ਜਿਹੜੀਆਂ ਉਹਨਾਂ ਦੀਆਂ ਮੋਟਰਸਾਈਕਲ, ਬਾਈਕਸ ਨੇ ਜਿਹੜੀਆਂ ਬੁਰੇ ਹਾਲਾਤ ਦੇ ਵਿੱਚ ਨੇ। ਇਹ ਸਾਰਾ ਮੰਜ਼ਰ ਜਿਹੜਾ ਏ ਇਹ ਪਾਣੀ ਥੋੜਾ ਜਿਹਾ ਉਤਰਨ ਤੋਂ ਬਾਅਦ ਦਾ ਦਿਖਾਈ ਦੇ ਰਿਹਾ ਕਿ ਕੀ ਹਾਲਾਤ ਬਣੇ ਹੋਣਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਦੇਖੋ 4-4 ਫੁੱਟ ਰੇਤ ਜਿਹੜੀ ਹੈ ਉਹ ਇਹ ਮਕਾਨਾਂ ਦੇ ਅੰਦਰ ਆ ਚੁੱਕੀ ਹੈ। ਅੰਦਰ ਕਮਰਿਆਂ ਦੀ ਜੇਕਰ ਗੱਲ ਕਰੀਏ ਤਾਂ ਕਮਰੇ ਬੁਰੀ ਤਰ੍ਹਾਂ ਨਾਲ ਜੋ ਹੈ ਤਬਾਹ ਹੋ ਚੁੱਕੇ ਨੇ। ਮੈਂ ਕੈਮਰਾ ਪਰਸਨ ਕਹਾਂਗਾ ਜੇ ਜ਼ੂਮ ਇਨ ਕਰਕੇ ਦਿਖਾਉਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਬੈੱਡ ਜਿਹੜੇ ਨੇ ਉਹ ਕਿਸ ਤਰ੍ਹਾਂ ਖਿੜਕੀਆਂ ਦੇ ਨਾਲ ਲੱਗ ਚੁੱਕੇ ਨੇ। ਮੈਂ ਅੱਗੇ ਜਾ ਕੇ ਹੋਰ ਵੀ ਤੁਹਾਨੂੰ ਦ੍ਰਿਸ਼ ਦਿਖਾਣੇ ਚਾਹਾਂਗਾ ਕਿ ਕਿੰਨਾ ਜਿਹੜਾ ਇਹ ਬੁਰੇ ਹਾਲਾਤ, ਕਿੰਨੇ ਮੰਜ਼ਰ ਜਿਹੜਾ ਇਹ ਉਹ ਬੁਰਾ ਇੱਥੇ ਬਣਿਆ ਹੋਇਆ ਹੈ, ਕਿਸ ਤਰ੍ਹਾਂ ਤਬਾਹੀ ਜਿਹੜੀ ਹੈ ਉਹ ਸਾਫ਼ ਦਿਖਾਈ ਦੇ ਰਹੀ ਹੈ। ਦੇਖੋ, ਮਿੱਟੀ ਜਿਹੜੀ ਹੈ ਉਹ ਮਕਾਨਾਂ ਦੇ ਬਾਹਰ ਕਿਸ ਤਰ੍ਹਾਂ ਜਮ੍ਹਾਂ ਹੋ ਗਈ ਆ, ਅੰਦਰ ਜਿਹੜੇ ਬੈੱਡਰੂਮਸ ਨੇ ਉਹਨਾਂ ਦੇ ਵਿੱਚ ਜਿਹੜਾ ਹੈ ਉਹ ਕਿਸ ਤਰ੍ਹਾਂ ਦੇ ਹਾਲਾਤ ਜੋ ਹੈ ਉਹ ਬਣ ਚੁੱਕੇ ਨੇ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਦੇਖੋ, ਮੈਂ ਕੈਮਰਾ ਪਰਸਨ ਕਹਾਂਗਾ ਜੀ ਅੱਗੇ ਆ ਕੇ ਦੇਖਣਾ ਚਾਹੁੰਦਾ, ਦੇਖੋ ਇੰਨਾ ਜ਼ਿਆਦਾ ਚਿੱਕੜ ਜਿਹੜਾ ਹੋ ਚੁੱਕਾ ਹੈ, ਦਰਵਾਜ਼ੇ ਜਿਹੜੇ ਨੇ ਉਹ ਵੀ ਨਹੀਂ ਖੁੱਲ ਪਾ ਰਹੇ, ਔਰ ਅੰਦਰ ਜਿਹੜਾ ਸਮਾਨ ਜਿਹੜਾ ਹੈ ਉਹ ਦੇਖੋ, ਫਰਨੀਚਰ ਕਿ ਹਾਲਾਤ ਦੇਖੋ ਕਿ ਪਾਣੀ ਦਾ ਵਹਾਅ ਕਿੰਨਾ ਜ਼ਬਰਦਸਤ ਹੋਵੇਗਾ ਕਿ ਜ਼ਮੀਨ ਦੇ ਉੱਤੋਂ ਬੈੱਡ ਜਿਹੜੇ ਨੇ ਉਹ ਉੱਪਰ ਖੜੇ ਕਰ ਦਿੱਤੇ ਗਏ ਨੇ, ਥੱਲੇ ਕੁਰਸੀਆਂ, ਫਰਨੀਚਰ ਇੱਕ ਦੂਜੇ ਦੇ ਵਿੱਚ ਦੇਖੋ ਕਿਸ ਤਰ੍ਹਾਂ ਜਿਹੜੇ ਨੇ ਉਹ ਟਕਰਾਏ ਹੋਣਗੇ ਕਿ ਇਹ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਸਾਫ਼ ਦਿਖਾਈ ਦੇ ਰਹੇ ਨੇ। ਇਹ ਆਪਣਾ ਆਪ ਦਾ ਮੰਜ਼ਰ ਜਿਹੜਾ ਹੈ ਉਹ ਬਿਆਨ ਕਰਦਾ ਹੋਇਆ ਦਿਖਾਈ ਦੇ ਰਿਹਾ। ਦੇਖੋ, ਇਹ ਸ਼ੀਸ਼ਾ ਜਿਹੜਾ ਹੈ ਦਰਵਾਜ਼ਾ ਟੁੱਟ ਕੇ ਜਿਹੜਾ ਹੈ ਥੱਲੇ ਡਿੱਗਾ ਹੋਇਆ ਹੈ ਔਰ ਚਿੱਕੜ ਦੇ ਵਿੱਚ ਫਸਿਆ ਹੋਇਆ ਹੈ ਔਰ 3-3 ਫੁੱਟ, 2-2 ਫੁੱਟ, 1.5-1.5 ਫੁੱਟ ਦੀ ਜਿਹੜੀ ਹੈ ਇਹ ਸਿਲਟ ਜਿਹੜੀ ਹੈ ਦੇਖੋ ਇੱਥੇ ਪਹੁੰਚ ਚੁੱਕੀ ਹੈ, ਘਰਾਂ ਦੇ ਅੰਦਰ ਤੱਕ ਵੜ ਚੁੱਕੀ ਹੈ। ਮੇਰੇ ਨਾਲ ਇੱਥੇ ਮੌਜੂਦ ਨੇ ਇੱਕ ਘਰ ਦੇ ਮਾਲਕ, ਇਸ ਕਾਰੋਬਾਰ ਵਾਲੇ ਮਾਲਕ। ਕਿਸ ਤਰ੍ਹਾਂ ਦਾ ਜੀ, ਕਿੰਨਾ ਨੁਕਸਾਨ ਹੋ ਗਿਆ ਪਾਣੀ ਦਾ, ਕੀ ਮੰਜ਼ਰ ਸੀ ਜਦੋਂ ਇਹ ਹਾਲਾਤ?
ਇਹ ਸਰ ਘੱਟੋ ਘੱਟ 50-60 ਲੱਖ ਦਾ ਨੁਕਸਾਨ ਹੋ ਗਿਆ ਸਾਡਾ। ਤੇ ਜਿਹੜਾ ਇਹ ਪਾਣੀ ਨੇ ਇੱਕ ਘਰ ਤੇ ਪੱਥਰ ਵਾਲਾ ਘਰ ਜਿਹੜਾ ਉਹ ਤੇ ਬਿਲਕੁਲ ਹੀ ਤਬਾਹ ਕਰ ਦਿੱਤਾ, ਜਿਹੜਾ ਸਾਡਾ ਪ੍ਰੀ ਵੈਡਿੰਗ ਸ਼ੂਟ ਵਾਸਤੇ ਵਰਤੋਂਦਾ ਹੈ ਕਾਫੀ ਜ਼ਿਆਦਾ। ਬਾਕੀ ਜਿਹੜੀ 4 ਕਨਾਲਾਂ ਪੈਲੀ, ਇਹਦੇ ਨਾਲ ਅਸੀਂ ਬਾਗ ਲਾਇਆ ਸੀ ਥੋੜ੍ਹਾ ਜਿਹਾ, ਬੂਟੇ ਵੱਖਰੀ ਵੱਖਰੀ ਕਿਸਮਾਂ ਦੇ, ਉਹ ਵੀ ਜਿਹੜੇ ਆ ਬੂਟੇ ਸਾਰੇ ਤਬਾਹ ਹੋ ਗਏ। ਉਹ ਮਿੱਟੀ ਚੁੱਕ ਕੇ ਪਤਾ ਹੀ ਨਹੀਂ ਲੱਗਦਾ ਵੀ ਉੱਥੇ ਘੱਟੋ ਘੱਟ 5-5 7-7 ਫੁੱਟ ਦਾ ਡੂੰਘ ਪੈ ਗਿਆ, ਟੋਏ ਪੈ ਗਏ ਆ।
ਆ ਜਿਹੜੇ ਇੱਥੋਂ ਤੱਕ ਨਿਸ਼ਾਨ ਲੱਗੇ ਨੇ, ਇਹਦਾ ਮਤਲਬ ਪਾਣੀ ਇੱਥੋਂ ਤੱਕ ਆਇਆ ਹੋਵੇਗਾ।
ਹਾਂ, ਪਾਣੀ ਇੱਥੋਂ ਤੱਕ ਆ।
ਦੇਖੋ, 5-5 6-6 ਫੁੱਟ ਤੱਕ ਦੇ ਜਿਹੜੇ ਨਿਸ਼ਾਨ ਲੱਗੇ ਹੋਏ ਨੇ ਜਿਹੜੇ ਪਿੱਲਰਸ ਦੇ ਉੱਪਰ, ਉੱਥੋਂ ਤੱਕ ਜਿਹੜਾ ਪਾਣੀ ਪਹੁੰਚਿਆ ਹੋਇਆ ਹੈ।
ਹਾਂ, ਪਾਣੀ ਵੇਖੋ ਜੀ, ਅੰਦਰੋਂ ਜੀ ਇੰਨਾ ਪਾਣੀ ਹੈ ਵੀ ਪਤਾ ਨਹੀਂ ਲੱਗਦਾ। ਇੱਥੇ ਹੁਣ ਬੈੱਡ ਚੁਕੋ ਗਏ ਕਿਤੇ ਦੇ ਕਿਤੇ ਦੇ, ਇਹਦੇ ਅੰਦਰ ਸਾਰੇ ਖਿਲਰਿਆ ਦਾ ਸਮਾਨ। ਤੇ ਬਾਕੀ ਕੁਝ ਅੱਧਾ ਪੱਧਾ ਤਾਂ ਸਾਡੇ ਕੋਲ ਪ੍ਰੀ ਵੈਡਿੰਗ ਸੀ ਉਦੋਂ, ਉਹ ਸਮਾਨ ਜਿਹੜਾ ਬਾਹਰ ਸੀ ਉਹ ਤੇ ਰੁੜ ਪੁੜ ਗਿਆ ਸਾਰੇ ਕੁਝ। ਤੇ ਬਾਕੀ ਜਿਹੜਾ ਦਰਖਤ, ਮੋਟਰਸਾਈਕਲ ਜਿਹੜੇ ਸੀ ਇਹ ਪਾਰ ਦੇ ਲੋਕਾਂ ਦੇ ਸੀ ਕੁਝ, ਉਹ ਲੋਕਾਂ ਦੀਆਂ ਮੋਟਰਾਂ ਐਰਾਂ ਵਗੈਰਾ ਮੋਟਰਸਾਈਕਲ ਬਾਹਰੋਂ ਡੱਬੇ ਦੇ ਲਿਆਂਦੇ ਆ, ਪੁੱਟ ਪੱਟ ਕੇ ਲੋਕਾਂ ਇੱਥੇ ਖੜੇ ਕੀਤੇ।
ਆ ਜਿਹੜੇ ਤੁਹਾਡੇ ਆ ਮੋਟਰਸਾਈਕਲ ਵਗੈਰਾ ਜਿਹੜੇ ਇਹ ਮਿਲਾ ਹੂੰ
ਕੁਝ ਕੱਲ੍ਹ ਦੇ ਲੈ ਚੁੱਕੇ ਤੇ ਲੋਕੀ ਟਰੈਲੀ ਲੱਦ ਕੇ। ਤੇ ਕੁਝ ਸਾਡਾ ਜਿਹੜਾ ਉੱਧਰ ਟਰੈਕਟਰ, ਜੀਪਾਂ ਜਿਹੜੀਆਂ ਉਹ ਵੀ ਬਿਲਕੁਲ ਦੱਬੀ ਦੀਆਂ ਵਿੱਚ, ਅਜੇ ਤੱਕ ਪਟੋਈਆਂ ਨਹੀਂ।
ਹੂੰ
ਉਹ ਉੱਥੇ ਫੋਟੋ ਤੁਹਾਨੂੰ ਆਪੇ ਦੱਸ ਦਿੰਦੇ। ਤੇ
ਤੇ ਇਹਦਾ ਮਤਲਬ ਜਿਹੜੇ ਉਹ ਲੋਕ ਹੁਣ ਪਾਰ ਰਹਿੰਦੇ ਹੋਣਗੇ, ਹਾਲੇ ਉਹ ਫਿਰ ਬੜੇ ਮਾੜੇ ਹਾਲਾਤਾਂ 'ਚ ਹੋਣਗੇ ਕਿਉਂਕਿ ਦਰਿਆ ਤੋਂ ਪਾਰ ਨੇ।
ਉਹ ਹਾਂ, ਦਰਿਆ ਵਾਲੇ ਪਾਰ ਤੋਂ ਤੇ ਕਾਫੀ ਜ਼ਿਆਦਾ 5-6 ਦਿਨ ਤੇ ਉਹਨਾਂ ਦਾ ਸੰਪਰਕ ਹੀ ਟੁੱਟਿਆ ਰਿਹਾ ਨਾ ਲੋਕਾਂ ਨਾਲ।
ਹੂੰ ਹੂੰ
ਹੁਣ ਬੇੜੀ ਪੈਂਦੀ ਹੈ ਮਾੜੀ ਮੋਟੀ, ਚਲੋ ਉਹਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲਦੀ ਹੈ ਵੀ ਚਲੋ ਆ ਜਾ ਸਕਦੇ ਆ। ਜੇ ਕੋਈ ਸਮਾਨ ਵਗੈਰਾ ਵਗੈਰਾ ਦੀ ਕਹੀਏ ਤੇ ਉਹ ਤੇ ਉੱਥੇ ਕੁਝ ਵੀ ਨਹੀਂ ਪੁੱਛਦਾ ਜੇ, ਕਿਉਂ ਰਸਤਾ ਹੀ ਨਹੀਂ ਹੈ, ਸੜਕ ਹੀ ਕੋਈ ਨਹੀਂ ਹੈ।
ਇਹ ਜਿਹੜੀ ਇੰਨੀ ਗਾਰ ਆਈ ਹੈ, ਜਿਹੜਾ ਚਿੱਕੜ, ਇਹ ਸਾਰਾ ਉਸੇ ਹੜ੍ਹ ਕਾਰਨ ਹੀ ਹੈ।
ਇਹ ਸਾਰਾ ਹੜ੍ਹ ਦਾ ਹੀ ਹੈ। ਇੱਥੇ ਮੋਟਰਸਾਈਕਲ ਹੀ ਦਬੋਏ ਦੇ ਇੱਥੇ ਰੁੜ ਕੇ, ਇੱਥੇ ਜਿਹੜੇ ਲਾਗੇ ਆ ਸਾਡਾ ਆਪਣਾ ਵੀ ਹੈਗੇ ਸੀ ਕੁਝ ਜੁਗਾੜ, ਇੱਥੇ ਥੱਲੇ ਨੱਪੇ ਦੇ ਚੁੱਕੀ ਆ ਉੱਤੋਂ ਰੇਤਾ ਜਿਹਾ, ਉਹਦੇ ਕਰਕੇ ਹੁਣ ਹੌਲੀ ਹੌਲੀ ਲਾਹੁੰਦੇ ਆ ਬੰਦੇ, ਚੁਕਾਵਾਂਗੇ ਜੀ ਮਾੜਾ ਮੋਟਾ।
ਹੂੰ ਆ ਦੇਖੋ, ਬਿਲਕੁਲ ਮੰਜ਼ਰ ਜਿਹੜਾ ਮੈਂ ਹੋਰ ਵੀ ਅੱਗੇ ਦਿਖਾਣਾ ਚਾਹਾਂਗਾ। ਦੇਖੋ, ਜਿਵੇਂ ਜਿਵੇਂ ਅੱਗੇ ਚੱਲਦੇ ਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਦੇਖੋ ਦਰਵਾਜ਼ਿਆਂ ਦੇ ਬਾਹਰ ਇਹ ਜਿਹੜੀ ਹੈ ਇਹਨਾਂ ਨੇ ਇੱਕ ਆਪਣੀ ਵੈਡਿੰਗ ਸ਼ੂਟ ਵਾਸਤੇ ਜਿਹੜਾ ਇੱਥੇ ਉਹ ਤਿਆਰ ਕੀਤਾ ਹੋਇਆ ਸੀ ਜਿਹੜੇ ਮਾਡਲਸ, ਉਹਨਾਂ ਦੇ ਬਾਹਰ ਦੇਖੋ 4-4 ਫੁੱਟ ਰੇਤ ਜਿਹੜੀ ਹੈ ਉਹ ਆ ਚੁੱਕੀ ਹੈ ਔਰ ਸਾਰੇ ਦਰਵਾਜ਼ੇ ਜਿਹੜੇ ਨੇ, ਖਿੜਕੀਆਂ ਜਿਹੜੀਆਂ ਨੇ ਉਹ ਰੇਤ ਦੇ ਵਿੱਚ ਦੱਬ ਗਈਆਂ ਜਿਹੜੀਆਂ ਦਿਖਾਈ ਦੇ ਰਹੀਆਂ। ਔਰ ਦਰਿਆ ਪਿੱਛੇ, ਕੈਮਰਾ ਪਰਸਨ ਕਹਾਂਗਾ ਥੋੜਾ ਅੱਗੇ ਚੱਲ ਕੇ ਜੇ ਦਿਖਾਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਬਿਲਕੁਲ ਜਿਹੜਾ ਹੈ ਉਹ ਅੱਗੇ ਤੱਕ ਆ ਚੁੱਕਾ ਹੈ। ਔਰ ਪਿੱਛੇ ਉਹਨਾਂ ਨੇ ਦੱਸਿਆ ਕਿ ਸਾਡੀ ਜਿਹੜੀ 4 ਕਨਾਲ ਇੱਥੇ ਜ਼ਮੀਨ ਸੀ, ਜਿੱਥੇ ਅਸੀਂ ਬਾਗ ਲਗਾਇਆ ਸੀ, ਜਿੱਥੇ ਉਹ ਵੀ ਸਾਰੀ ਜਿਹੜੀ ਹੈ ਦਰਿਆ ਦੇ ਵਿੱਚ ਰੁੜ ਚੁੱਕੀ ਹੈ ਔਰ ਉੱਥੇ ਪਾਣੀ ਹੀ ਪਾਣੀ ਜੋ ਹੈ ਉਹ ਦਿਖਾਈ ਦੇ ਰਿਹਾ ਹੈ। ਇਹ ਸਾਰਾ ਤਬਾਹੀ ਦਾ ਮੰਜ਼ਰ ਹੈ। ਦੇਖ ਕੇ ਇਹ ਅੰਦਾਜ਼ਾ ਜਿਹੜਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਰਫ਼ਤਾਰ ਹੋਵੇਗੀ ਪਾਣੀ ਦੀ, ਕਿ ਕਿਸ ਤਰ੍ਹਾਂ ਉਸਨੇ ਵੱਡੇ ਵੱਡੇ ਜਿਹੜੇ ਦਰਖਤ ਨੇ ਉਹ ਪੁੱਟ ਦਿੱਤੇ ਨੇ। ਔਰ ਸਾਰੇ ਜਿਹੜੀ ਹੈ ਆ ਦੇਖੋ, ਜਿੱਥੇ ਇਹਨਾਂ ਨੇ ਇੱਕ ਬ੍ਰਿਜ ਟਾਈਪ ਜਿਹੜੀ ਕੋਈ ਚੀਜ਼ ਬਣਾਈ ਸੀ, ਉਹ ਵੀ ਟੁੱਟ ਕੇ ਜਿਹੜੀ ਹੈ ਉਹ ਥੱਲੇ ਡਿੱਗ ਚੁੱਕੀ ਹੈ। ਔਰ ਦੂਸਰੇ ਪਾਸੇ ਮੈਂ ਦਿਖਾਵਾਂਗਾ, ਖੇਤ ਦਿਖਾਣੇ ਚਾਹਾਂਗਾ ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਉਹ ਦਰਖਤ, ਇਹ ਪਾਪੂਲਰ ਦੇ ਦਰਖਤ ਨੇ ਜਿਹੜੇ ਪੂਰੀ ਤਰ੍ਹਾਂ ਨਾਲ ਵੱਡੇ ਆਕਾਰ ਦੇ ਵਿੱਚ ਬਣ ਚੁੱਕੇ ਸਨ, ਜੜ੍ਹਾਂ ਤੋਂ ਜਿਹੜੇ ਨੇ ਉਹ ਨਿਕਲ ਚੁੱਕੇ ਨੇ, ਜੜ੍ਹਾਂ ਤੋਂ ਜੋ ਹੈ ਉਹ ਪੁੱਟੇ ਜਾ ਚੁੱਕੇ ਨੇ। ਕਿੰਨਾ ਤੇਜ਼ ਰਫ਼ਤਾਰ ਦੇ ਵਿੱਚ ਪਾਣੀ ਆਇਆ ਹੋਵੇਗਾ ਜਿਸ ਕਾਰਨ ਇਹ ਜਿਹੜੇ ਦਰਖਤ ਨੇ ਉਹ ਜੜ੍ਹਾਂ ਤੋਂ ਪੁੱਟੇ ਗਏ ਨੇ। ਇਹ ਮੰਜ਼ਰ ਜੋ ਹੈ, ਇਹ ਹੜ੍ਹਾਂ ਤੋਂ ਬਾਅਦ ਦੇ ਜਿਹੜੇ ਹਾਲਾਤ ਨੇ ਉਹ ਅਸੀਂ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਹਾਂ।
ਠੀਕ ਹੈ,
ਇਹ ਸਕਰੀਨ ਤੇ ਜਿਹੜੇ ਦ੍ਰਿਸ਼ ਦੇਖ ਰਹੇ ਨੇ, ਸਾਰੇ ਪਾਸੇ ਤਬਾਹੀ ਹੀ ਤਬਾਹੀ ਜੋ ਹੈ ਉਹ ਦਿਖਾਈ ਦੇ ਰਹੀ ਹੈ।
ਬਿਲਕੁਲ
ਫਸਲਾਂ ਡੁੱਬ ਚੁੱਕੀਆਂ ਨੇ, ਦਰਖਤ ਵੱਡੇ ਵੱਡੇ ਪੁੱਟੇ ਜਾ ਚੁੱਕੇ ਨੇ ਔਰ ਇਹ ਲੋਕ ਜਿਹੜੇ ਨੇ ਇਸ ਵਕਤ ਬੁਰੀ ਤਰ੍ਹਾਂ ਨਾਲ ਝੰਬੇ ਗਏ, ਜੋ ਅਸੀਂ ਕਹਿ ਸਕਦੇ ਹਾਂ ਮਾਲੀ ਨੁਕਸਾਨ ਵੀ ਹੋ ਗਿਆ ਹੈ।
ਬਿਲਕੁਲ ਠੀਕ ਹੈ ਰਵੀ, ਸ਼ੁਕਰੀਆ ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰਨ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਔਰ
ਸੋ ਜਿਵੇਂ ਜਿਵੇਂ ਹੁਣ ਪਾਣੀ ਨਿਕਲ ਰਿਹਾ ਹੈ, ਉਵੇਂ ਉਵੇਂ ਹੁਣ ਕੀ ਕੀ ਕੁਝ ਨੁਕਸਾਨਿਆ ਗਿਆ ਹੈ, ਉਹਨਾਂ ਦੀਆਂ ਤਸਵੀਰਾਂ ਹੁਣ ਸਾਹਮਣੇ ਆਉਣ ਲੱਗੀਆਂ ਨੇ।